सारे बेनती है कि सारे ही खड़े होवे मुख मेहमान जी वालों कौमी झंडा लहराने की रसम अदा की जाएगी ਦੇ ਕਰਤਾ ਦੇ ਇਸ ਮਹਾਨ ਮੌਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੋ ਪੰਜਾਬ ਸਰਕਾਰ ਦੇ ਬਤੌਰ ਕੈਬਨਿਟ ਮੰਤਰੀ ਦੇ ਵਾਣ ਬਾਰੇ ਨੇ ਉਹ ਮਨੋਂ ਕੌਮੀ ਚਟਾਲਾ ਰੌਣ ਦੀ ਰਸਮ ਨਾਲ ਦੇ ਪਿੰਡ ਦੇ ਪਿੰਡ ਕਲਾ ਕੀ 14 ਅਗਸਤ 1960 ਨੂੰ ਸਰਦਾਰ ਹਰਬਰ ਸਿੰਘ ਧਾਲੀਵਾਲ ਦੇ ਘਰ ਇੱਕ ਕਿਸਾਨ ਪਰਵਾਰ ਉਪਰੰਤ ਜੇ ਨੀ ਕਾਲੇ ਦੇ ਵਿੱਚ ਉਦੇਸ਼ੀ ਸਨ ਪ੍ਰਾਪਤ ਕਰਦੇ ਹੋਏ आपकी वो बजा तीन अगले तक लिया गया आपके तीन भाई पाँच भैंस साहब पंजाब के बदवार समय आप ਪੰਜਾਬ ਪੁਲਿਸ ਸਾਡੇ ਆਪ ਪਾਲਵੇਂ ਪਰਟੂਨ ਨੰਬਰ 1 ਕਮਾਂਡਰ ਐਸ.ਆਈ. ਕੁਮਵਿੰਦਰ ਸਿੰਘ ਪੰਜਾਬ ਪੁਲਿਸ ਐਸ.ਆਈ. ਰਣਜੀਤ ਸਿੰਘ ਕਮਾਂਡਰ ਪਰਟੂਨ ਨੰਬਰ 2 ਪੰਜਾਬ ਪੁਲਿਸ ਪੰਜਾਬ ਪੁਲਿਸ ਦੇ ਜਵਾਨ ਹਮੇਸ਼ਾ ਹੀ ਇਸ ਦੇਸ਼ ਨੂੰ ਫੌਜਨੀ ਦੇ ਬਾਰੀਖਾ ਤੇ ਆਪੋ ਬਿਜੋਲੀ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਐਸਈ ਹਰਪ੍ਰੀਤ ਸਿੰਘ ਕਮਾਂਡਰ ਪਰੂਬਲ ਨੰਬਰ 10 ਪੰਜਾਬ ਮਹਿਲਾ ਪੁਲਿਸ ਇੰਸਪੈਕਟਰ ਕੇਸ਼ ਕੁਮਾਰ ਪੰਜਾਬ ਓਮ ਦਾ ਇਸ ਤੋਂ ਬਾਅਦ NCC ਲੜਕੇ ਸਰਕਾਰੀ ਕੌ ਉਸ ਖੁਦਾਸਪੁਰ ਅਮਿਤਪੁਰ ਅਗਵਾਈ ਕਰ ਰਹੇ ਨੇ ਰਿਤਿਕਾ ਸ਼ਰਮਾ ਪੂਰੇ ਦੇਸ਼ ਵਾਸੀਆਂ ਨੂੰ ਦੁਨੀਆ ਭਰ ਦੇ ਹਰ ਕੋਨੇ ਦੇ ਵਸਦੇ ਪੰਜਾਬੀਆਂ ਨੂੰ ਪੰਜਾਬ ਵਾਸੀਆਂ ਨੂੰ ਗਰਵਾਸਪੁਰ ਜਿਹਨੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ ਅਤੇ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਸਵਦਾន ਦੀ ਰਚਨਾ ਕੀਤੀ ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡ ਬੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਿਆ ਸੋ ਅੱਜ ਦੇ ਮੌਕੇ ਸਾਡੀਆਂ ਸਹਦਾਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ ਸਾਡੇ ਬੀਐਸ ਸਾਡੇ ਜਿਹੜੇ ਸੀਐਲਪੀ ਦੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ ਉਹਨਾਂ ਨੂੰ ਸਾਡਾ ਨੂੰ ਸਲੂਟ ਕਰਦਾ ਬਹੁਤ ਕੁਰਬਾਨੀਆਂ ਹੋਈਆਂ ਅੰਦਰ ਦੇਖ ਕੇ ਆਏ ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਣ ਜੀ ਦੀ ਗਵਾਈ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਹੇ ਸੁਖ ਸ਼ਾਂਤੀ ਰਹੇ ਸਾਡਾ ਹਰ ਪੱਖੋਂ ਵਕਾਾਸ ਹੋਵੇ ਇਹ ਮੈਂ ਅੱਜ ਕੰਮਾਂ ਵੀ ਕਰਦਾ ਉਹ ਸਭ ਨੂੰ ਬਹੁਤ-ਬਹੁਤ ਵਧਾਈਆਂ ਵੀ ਤੇ ਸਰ ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਗਰਮੇਲ ਹਮਲੇ ਹੋ ਰਹੇ ਨੇ ਹਨਾ ਕਈ ਜਿਹੜੇ ਹੈਗੇ ਨੇ ਕਾਰੋਬਾਰੀ ਉਹ ਪੰਜਾਬ ਛੱਡ ਕੇ ਜਾ ਰਹੇ ਨੇ ਅੱਜ ਦਾ ਦਿਨ ਬਹੁਤ ਇਤਿਹਾਸਿਕ ਦਿਨ ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ ਅੱਜ ਦੇ ਦਿਨ ਤੇ ਸਭ ਵਧਾਈਆਂ ਹੀ ਸਭ ਨੂੰ ਦੇਣੀਆਂ ਬਾਕੀ ਗੱਲ ਕਰ ਸਰ ਕਲਾ ਨੌਰ ਤੋਂ ਇੱਕ ਜਵਾਨ ਜੀ ਆਇਆ ਸੀ ਉਹਦੇ ਪਰਿਵਾਰ ਉਹ ਅੰਦਰ ਸਲੂਟ ਕਰਕੇ ਆਏ ਆ ਜਵਾਨ ਜਿਹੜਾ ਸ਼ਹੀਦ ਹੋਇਆ ਉਹਨੂੰ ਸਲੂਟ ਕੀਤਾ ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦੇ ਉਹ ਸਾਰੀਆਂ ਸਹੂਲਤਾਂ ਹਸਪਤਾਲਾਂ ਨੂੰ ਦਿੱਤੀਆਂ